ਵਾਹਿਗੁਰੂ ਜੀ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 212 ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਸਤਿਗੁਰੂ ਕਹਿਣਾ ਕਰਦੇ ਨੇ, ਇਹ ਗੌੜੀ ਰਾਗ ਦਾ ਸ਼ਬਦ ਆ ਜੀ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮਹਾਰਾਜ ਕਹਿੰਦੇ, ਜਾ ਕੋ ਬਿਸਰੇ RAM ਨਾਮ ਤਾਹੂ ਕੋ ਪੀਰ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੂੰ ਪ੍ਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਉਸੇ ਨੂੰ ਹੀ ਦੁੱਖ ਆ ਘੇਰਦਾ ਹੈ। ਤੇ ਫਿਰ ਅੱਗੇ ਦੱਸਦੇ ਨੇ, ਸਾਧ ਸੰਗਤ ਮਿਲ ਹਰ ਰਵੇ ਸੇ ਗੁਣੀ ਗਹੀਰ। ਮਹਾਰਾਜ ਕਹਿੰਦੇ ਨੇ, ਜਿਹੜੇ ਮਨੁੱਖ ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਗੁਣਾਂ ਦੇ ਮਾਲਕ ਬਣ ਜਾਂਦੇ ਨੇ ਤੇ ਉਹ ਡੂੰਘੇ ਜਿਗਰੇ ਵਾਲੇ ਬਣ ਜਾਂਦੇ ਹਨ। ਸਹਿਣਸ਼ੀਲਤਾ ਆ ਜਾਂਦੀ ਹੈ, ਸਮਝ ਆ ਜਾਂਦੀ ਆ, ਸੋਚ ਬਦਲ ਜਾਂਦੀ ਆ, ਬੋਲੀ ਬਦਲ ਜਾਂਦੀ ਹੈ। ਮਹਾਰਾਜ ਕਹਿੰਦੇ ਨੇ, ਉਹ ਡੂੰਘੇ ਜਿਗਰੇ ਵਾਲੇ ਬਣ ਜਾਂਦੇ ਹਨ। ਜਿਵੇਂ ਆਪਾਂ ਬਾਹਰੀ ਗੱਲ ਕਰਦੇ ਹਾਂ ਵੀ ਬੰਦਾ ਬੜਾ ਜਿਗਰੇ ਵਾਲਾ ਯਾਰ, ਉਹਨੂੰ ਨਹੀਂ ਕਿਸੇ ਕਿਸਮ ਦੀ ਪਰਵਾਹ, ਉਹ ਦੁਨਿਆਵੀ ਗੱਲਾਂ ਨੇ। ਪਰ ਇਹ ਅੰਦਰੋਂ ਜਦੋਂ ਭਿੱਜਦਾ ਨਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ, ਫਿਰ ਬੜਾ ਡੂੰਘੇ ਜਿਗਰੇ ਵਾਲਾ ਬਣ ਜਾਂਦਾ ਉਹ ਮਨੁੱਖ। ਅੱਗੇ ਮਹਾਰਾਜ ਕਹਿੰਦੇ ਨੇ, ਜਾ ਕੋ ਗੁਰਮੁਖ ਹਿਰਦੇ ਬੁੱਧ, ਤਾਂ ਕੇ ਕਰ ਤਲ ਨਵ ਨਿਧ ਸਿੱਧ। ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੇ ਹਿਰਦੇ ਵਿੱਚ ਸਿਮਰਨ ਦੀ ਸੂਝ ਪੈਦਾ ਹੋ ਜਾਂਦੀ ਹੈ ਤੇ ਉਸ ਮਨੁੱਖ ਦੇ ਹੱਥਾਂ ਦੀਆਂ ਤਲੀਆਂ ਉੱਤੇ ਨੌ ਹੀ ਖਜ਼ਾਨੇ ਤੇ ਸਾਰੀਆਂ ਸਿੱਧੀਆਂ ਆ ਟਿਕਦੀਆਂ ਹਨ। ਕਈ ਲੋਕ ਤਾਂ ਹੁਣ ਬਹੁਤ ਯੋਗ ਸਾਧਨ ਕਰਦੇ ਆ ਨਾ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਦੀ ਖਾਤਰ। ਮਹਾਰਾਜ ਕਹਿੰਦੇ ਨੇ ਵੀ ਜਿਹੜੇ ਮਨੁੱਖ ਦੇ ਭਾਈ, ਜਿਹੜੇ ਗੁਰਮੁਖ, ਜਾ ਕੋ ਗੁਰਮੁਖ ਹਿਰਦੇ ਬੁੱਧ, ਜੇ ਗੁਰੂ ਦਾ ਗਿਆਨ ਆ ਗਿਆ ਤਾਂ ਗੁਰੂ ਤੋਂ ਤੈਨੂੰ ਬੁੱਧੀ ਆ ਜਾਣੀ ਆ। ਆਪਾਂ ਸਮਝਦੇ ਨਾ, ਆਪਣੇ ਵਾਲੇ ਏਰੀਏ ਦੀ ਭਾਸ਼ਾ ਹੀ ਹੈ ਵੀ ਤੈਨੂੰ ਬੁੱਧੀ ਹੈ ਨਹੀਂ, ਜਿਹਨੂੰ ਆਮ ਆਪਾਂ ਕਹਿ ਦਿੰਦੇ ਆ ਵੀ ਤੈਨੂੰ ਜਾਣਕਾਰੀ ਨਹੀਂ ਹੈ, ਤੈਨੂੰ ਸੂਝੀ ਨਹੀਂ ਹੈ। ਮਹਾਰਾਜ ਕਹਿੰਦੇ, ਜਾ ਕੋ ਗੁਰਮੁਖ ਹਿਰਦੇ ਬੁੱਧ, ਤਾਂ ਕੇ ਕਰ ਤਲ ਨਵ ਨਿਧ। ਕਰ ਮੈਨੇ ਹੱਥ, ਤਲ ਮੈਨੇ ਤਲੀ। ਮਹਾਰਾਜ ਕਹਿੰਦੇ, ਉਸ ਮਨੁੱਖ ਦੇ ਹੱਥਾਂ ਦੀਆਂ ਤਲੀਆਂ ਉੱਤੇ ਨੌ ਹੀ ਖਜ਼ਾਨੇ ਤੇ ਸਾਰੀਆਂ ਸਿੱਧੀਆਂ ਆ ਟਿਕਦੀਆਂ ਹਨ।
ਇੰਨਾ ਸੌਖਾ ਕਰਤਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਤੈਨੂੰ ਗੁਰਬਾਣੀ ਨੇ ਇੰਨਾ ਸੌਖਾ ਕਰਤਾ ਭਾਈ, ਪਰਮਾਤਮਾ ਦਾ ਨਾਮ ਟਿਕਾ ਲਾ, ਬਸ ਸਭ ਕੁਝ ਤੇਰੇ ਪੱਲੇ ਆ। ਜਿਹਦੇ ਪੱਲੇ ਨਾਮ ਧਨ ਆ ਭਾਈ, ਉਹਦੇ ਪੱਲੇ ਸਾਰਾ ਕੁਛ, ਸਾਰੀ ਦੁਨੀਆ ਦੇ ਖਜ਼ਾਨੇ ਉਹਦੇ ਕੋਲ ਆ, ਕਿਉਂਕਿ ਉਹ ਦਿਲੋਂ ਅਮੀਰ ਹੋ ਜਾਂਦਾ। ਇੱਕ ਛੋਟੀ ਜਿਹੀ ਕਹਾਣੀ ਆ। ਸਿਕੰਦਰ ਬਾਦਸ਼ਾਹ ਜਦੋਂ ਦੁਨੀਆ ਜਿੱਤਣ ਵਾਸਤੇ ਚੱਲਿਆ ਨਾ, ਅੱਧੀ ਦੁਨੀਆ ਜਿੱਤ ਲਈ ਸੀ ਸਿਕੰਦਰ ਬਾਦਸ਼ਾਹ ਨੇ, ਤੇ ਇੱਕ ਫਕੀਰ ਬੈਠਾ ਆਪਦੀ ਮੌਜ ਦੇ ਵਿੱਚ, ਤੇ ਸਿਕੰਦਰ ਬਾਦਸ਼ਾਹ ਆਇਆ, ਉਹ ਫਕੀਰ ਕੋਲੇ ਆ ਗਿਆ। ਸਿਕੰਦਰ ਬਾਦਸ਼ਾਹ ਨੂੰ ਆਏਂ ਸੀ ਵੀ ਮੈਨੂੰ ਇਹਨੇ ਸਲੂਟ ਹੀ ਨਹੀਂ ਕੀਤਾ, ਜਾਂ ਸਤਿ ਸ੍ਰੀ ਅਕਾਲ ਜਾਂ ਰਾਮ ਰਾਮ ਜਾਂ ਆਦਾ ਕੁਛ ਵੀ ਨਹੀਂ ਕਿਹਾ। ਤੇ ਪੁੱਛਣ ਲੱਗ ਗਿਆ ਵੀ ਹਾਂ ਭਾਈ, ਕੀ ਹਾਲ ਆ? ਕਹਿੰਦੇ ਜੀ ਠੀਕ ਆ। ਉਹਦੇ ਮਨ 'ਚ ਹੰਕਾਰ ਸੀ ਸਿਕੰਦਰ ਦੇ ਵੀ ਇਹਨੇ ਮੈਨੂੰ ਉੱਠ ਕੇ ਬੁਲਾਇਆ ਹੀ ਨਹੀਂ, ਸਲੂਟ ਹੀ ਨਹੀਂ ਕੀਤਾ। ਸਿਕੰਦਰ ਕਹਿਣ ਲੱਗਾ ਵੀ ਫਕੀਰਾ, ਮੈਂ ਸਿਕੰਦਰ ਬਾਦਸ਼ਾਹ। ਉਹ ਰੱਬ ਦਾ ਪਿਆਰਾ ਕਹਿੰਦਾ ਜੀ ਠੀਕ ਆ, ਹੋਏਗਾ। ਕਹਿੰਦਾ ਮੈਂ ਦੁਨੀਆ ਜਿੱਤਣ ਵਾਸਤੇ ਚੱਲਿਆ। ਐਂ ਗੱਲਾਂ ਕਰਨ ਲੱਗਾ ਤੇ ਜਦੋਂ ਸਿਆਲ ਦਾ ਮਹੀਨਾ ਸੀ, ਜਿੱਧਰੋਂ ਧੁੱਪ ਆਉਂਦੀ ਸੀ ਉੱਧਰ ਸਿਕੰਦਰ ਬਾਦਸ਼ਾਹ ਖੜ੍ਹਾ ਸੀ। ਸੂਰਜ ਦੀਆਂ ਕਿਰਨਾਂ ਪੈਂਦੀਆਂ ਸੀ ਫਕੀਰ ਦੇ ਚਿਹਰੇ 'ਤੇ, ਤੇ ਸਿਕੰਦਰ ਬਾਦਸ਼ਾਹ ਮੂਹਰੇ ਆ ਕੇ ਖੜ੍ਹ ਗਿਆ ਤੇ ਉਹਨੇ ਫਕੀਰ ਨੇ ਪਰਵਾਹ ਨਹੀਂ ਕਰੀ ਵੀ ਦੇਸ਼ ਦਾ ਬਾਦਸ਼ਾਹ ਏ। ਕਹਿੰਦਾ ਮਾੜਾ ਜਿਹਾ ਪਰੇ ਨੂੰ ਹਟ, ਤੂੰ ਧੁੱਪ ਰੋਕੀ ਬੈਠਾ, ਜਿਹੜੀਆਂ ਕਿਰਨਾਂ ਆਉਂਦੀਆਂ ਸੀਗੀਆਂ ਤੂੰ ਉਹ ਵੀ ਰੋਕ ਲਈਆਂ, ਆਪਦੇ ਕੋਲੋਂ ਕੀ ਦੇ ਦੇਂਗਾ? ਇਹ ਰੱਬ ਦੇ ਪਿਆਰਿਆਂ ਦੇ ਵਿੱਚ ਜਿਹੜੀ ਆਪਾਂ ਗੱਲ ਕਰੀ ਆ ਵੀ ਮਨ ਡੂੰਘਾਈ ਤੱਕ ਹੋ ਜਾਂਦਾ, ਸੁੱਧੀ ਬੁੱਧੀ ਹੁੰਦੀ ਆ ਉਹਨਾਂ ਕੋਲ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਮਹਾਰਾਜ ਕਹਿਣਾ ਕਰਦੇ ਨੇ, ਜੋ ਜਾਣੇ ਹਰ ਪ੍ਰਭ ਧਨੀ, ਕਿਛ ਨਾਹੀ ਤਾ ਕੇ ਕਮੀ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜੇ ਮਨੁੱਖ ਸਭ ਖਜ਼ਾਨਿਆਂ ਦੇ ਮਾਲਕ ਹਰ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦੇ ਹਨ, ਉਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਰਹਿੰਦੀ। ਇੱਕ ਦੁਨਿਆਵੀ ਘਰ ਕਹਿ ਲਓ, ਜ਼ਿਆਦਾ ਤਾਂ ਆਪਾਂ ਦੁਨਿਆਵੀ ਸੁੱਖਾਂ ਦੀ ਖਾਤਰ ਹੀ ਭੱਜਦੇ ਹਾਂ ਨਾ ਇੱਧਰ ਉੱਧਰ। ਚਲੋ ਆਪਾਂ ਇਹ ਵੀ ਗੱਲ ਕਹਿ ਲੈਂਦੇ ਹਾਂ ਵੀ ਗੁਰਬਾਣੀ ਵੀ ਪੜ੍ਹਦੇ ਸੁਣਦੇ ਹਾਂ ਆਪਾਂ ਸੁਆਰਥ ਕਰਕੇ ਆ, ਬਾਹਲੇ ਵਿਰਲਿਆਂ ਨੂੰ ਛੱਡ ਕੇ ਕਹਿੰਦੇ ਆ ਜੀ, ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਵੀ ਗੁਰਬਾਣੀ ਵੀ ਜੇ ਕੋਈ ਪੜ੍ਹਦਾ ਸੁਣਦਾ ਨਾ ਸੁਆਰਥ ਕਰਕੇ ਆ ਵੀ ਮੇਰਾ ਆਹ ਕੰਮ ਸਵਰ ਜੂ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਊਂ ਮਹਾਰਾਜ, ਮੈਂ ਸਹਿਜ ਪਾਠ ਕਰਾਊਂ, ਮੈਂ ਅਖੰਡ ਪਾਠ ਕਰਾਊਂ, ਮੇਰਾ ਆਹ ਕੰਮ ਸਵਰ ਜੇ, ਸੁਆਰਥ ਕਰਕੇ। ਨਹੀਂ ਭਾਈ, ਇੱਥੇ ਸੁਆਰਥ ਕਰਕੇ ਨਹੀਂ ਆਉਣਾ, ਇੱਥੇ ਤਾਂ ਅਸੀਂ ਆਪਣੇ ਜੀਵਨ ਦੀ ਖਾਤਰ ਆਉਣਾ। ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ, ਆਇਓ ਪੜ੍ਹਨ ਸੁਣਨ ਕੋ ਬਾਣੀ।
ਇੱਥੇ ਤਾਂ ਆਪਾਂ ਉਹ 10-20 ਮਿੰਟ ਬਹਿੰਦੇ ਹਾਂ ਬੰਦਗੀ, ਇਹ ਬੰਦਗੀ ਆ, ਗੁਰੂ ਦੀ ਗੱਲ ਸੁਣਨੀ ਤੇ ਗੁਰੂ ਦੀ ਗੱਲ ਸੁਣਾਉਣੀ, ਉਹਦੇ ਗੁਣ ਗਾਉਣੇ। ਕਿਉਂਕਿ ਜਿੰਨਾ ਚਿਰ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੱਲਬਾਤ ਸੁਣਦੇ ਹਾਂ ਸਤਿਗੁਰਾਂ ਤੋਂ, ਓਨਾ ਚਿਰ ਮਨ ਫੁਰਨਿਆਂ ਤੋਂ ਰੁਕ ਜਾਂਦਾ। ਸੰਸਾਰਕ ਫੁਰਨੇ ਨਹੀਂ ਆਉਂਦਾ, ਕੋਈ ਵੀ ਮਨ ਵਿੱਚ ਫੁਰਨਾ ਨਹੀਂ ਆਉਂਦਾ ਜੇ ਆਪਣਾ ਧਿਆਨ ਟਿਕ ਜੇ ਤਾਂ ਗੱਲ ਸੁਣਨ ਦੇ ਵਿੱਚ। ਇਹੀ ਬੰਦਗੀ ਆ, ਜੇ ਤੇਰਾ ਧਿਆਨ ਟਿਕ ਜੇ ਤਾਂ। ਧਿਆਨ ਹੀ ਮੰਗਦੀ ਆ ਗੁਰਬਾਣੀ। ਮਹਾਰਾਜ ਕਹਿੰਦੇ ਨੇ, ਹੇ ਭਾਈ, ਜਿਹੜੇ ਮਨੁੱਖ ਸਭ ਖਜ਼ਾਨਿਆਂ ਦੇ ਮਾਲਕ ਹਰ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦੇ ਹਨ, ਉਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਰਹਿੰਦੀ। ਕਰਨੇ ਹਾਰ ਪਛਾਣਿਆ, ਸਰਬ ਸੂਖ ਰੰਗ ਮਾਣਿਆ। ਮਹਾਰਾਜ ਕਹਿੰਦੇ, ਜਿਸ ਮਨੁੱਖ ਨੇ ਸਿਰਜਣਹਾਰ ਕਰਤਾਰ ਨਾਲ ਸਾਂਝ ਪਾ ਲਈ ਤੇ ਉਹ ਆਤਮਿਕ ਸੁੱਖ ਤੇ ਆਨੰਦ ਮਾਣਦਾ ਹੈ। ਅੰਦਰੋਂ ਉਹਦਾ ਜਿਹੜਾ ਮਨ ਹੈ ਸਦਾ ਖੁਸ਼ ਰਹਿੰਦਾ, ਚੜ੍ਹਦੀ ਕਲਾ ਵਿੱਚ, ਜ਼ਿੰਦਗੀ ਦੇ ਵਿੱਚ ਆਨੰਦ ਹੀ ਮਾਣਦਾ। ਫਿਕਰਾਂ ਝੋਰਿਆਂ ਤੋਂ ਉਹ ਖਤਮ ਹੋ ਜਾਂਦੇ ਆ ਫਿਕਰ ਝੋਰੇ ਉਹਦੇ। ਫਿਕਰਾਂ ਝੋਰਿਆਂ ਵੱਲੋਂ ਐਂ ਕਹਿ ਲਓ ਡੋਰ ਟੁੱਟ ਜਾਂਦੀ ਆ, ਜਿਹੜੀ ਡੋਰੀ ਜੁੜੀ ਰਹਿੰਦੀ ਆ ਨਾ, ਫਿਕਰ ਫਾਕਿਆਂ 'ਚ ਹੀ ਸੁੱਕਿਆ ਰਹਿੰਦਾ ਇਨਸਾਨ, ਭੈਣ ਆ ਚਾਹੇ ਭਾਈ ਆ, ਫਿਰ ਉਹ ਡੋਰੀ ਟੁੱਟ ਜਾਂਦੀ ਆ ਫਿਕਰ ਫਾਕਿਆਂ ਵਾਲੀ। ਫਿਰ ਅੰਦਰੋਂ ਚੜ੍ਹਦੀ ਕਲਾ ਵਿੱਚ ਹੀ ਰਹਿੰਦਾ ਸਦਾ ਹੀ। ਖੁਸ਼ੀ ਹੋਵੇ, ਗਮੀ ਹੋਵੇ, ਉਹਦਾ ਮਨ ਅੰਦਰੋਂ ਇੱਕ ਅਵਸਥਾ ਵਿੱਚ ਹੋ ਜਾਂਦਾ, ਟਿਕਾਉ ਵਿੱਚ ਹੋ ਜਾਂਦਾ, ਜਿਹਨੂੰ ਆਪਾਂ ਟਿਕਣਾ ਕਹਿ ਦਿੰਦੇ ਹਾਂ ਵੀ ਮਨ ਟਿਕ ਗਿਆ, ਹੁਣ ਡੋਲਦਾ ਨਹੀਂ ਹੈ। ਕਿਉਂਕਿ ਉਹਨੂੰ ਸਮਝ ਆ ਗਈ ਗੁਰੂ ਤੋਂ ਵੀ ਦੁੱਖ ਸੁੱਖ ਆਉਂਦੇ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ। ਇਹ ਤਾਂ ਕੱਪੜਿਆਂ ਦੀ ਤਰ੍ਹਾਂ, ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਵੀ ਜਿਵੇਂ ਆਪਾਂ ਸੁਬਾਹ ਹੋਰ ਪਾ ਲਏ, ਸ਼ਾਮ ਨੂੰ ਹੋਰ ਬਦਲ ਲਏ ਨਹਾ ਕੇ, ਇਸ ਤਰ੍ਹਾਂ ਦੁੱਖ ਸੁੱਖ ਆਉਂਦੇ ਰਹਿੰਦੇ ਨੇ ਸੰਸਾਰ ਦੇ ਵਿੱਚ ਮਨੁੱਖ ਤੇ। ਉਹਨੂੰ ਇਹ ਸਮਝ ਆ ਜਾਂਦੀ ਆ, ਫਿਰ ਉਹ ਚੜ੍ਹਦੀ ਕਲਾ 'ਚ ਹੀ ਰਹਿੰਦਾ ਸਦਾ। ਜਦੋਂ ਇਹ ਪਛਾਣ ਆ ਗਈ, ਪਛਾਣ ਆਉਣੀ ਆ ਗੁਰਬਾਣੀ ਤੋਂ, ਗੁਰਬਾਣੀ ਸੁਣਦੇ ਰਹੀਏ, ਆਪਣੇ ਮਨ ਦੇ ਅੰਦਰ ਟਿਕਾਉ ਬਣ ਜਾਣਾ। ਕੋਈ ਵੀ ਚੀਜ਼ ਆਪਾਂ ਹੌਲੀ ਹੌਲੀ ਕੋਈ ਜੇ ਇੱਕ ਛੋਟੀ ਜਿਹੀ ਉਦਾਹਰਣ ਲਈਏ, ਘਰ ਦੇ ਵਿੱਚ ਕੋਈ ਗੱਲਾ ਰੱਖਿਆ ਹੋਇਆ, ਉਹਦੇ ਵਿੱਚ 5-10 ਰੁਪਈਏ ਪਾਉਂਦਾ ਰਹਿੰਦਾ ਬੰਦਾ, ਛੇੜਦਾ ਨਹੀਂ, ਤੇ ਉਹ ਕੁਛ ਸਮੇਂ ਬਾਅਦ ਉਹ ਗੱਲਾ ਭਰ ਜਾਂਦਾ, ਬਹੁਤ ਸਾਰੇ ਪੈਸੇ ਨਿਕਲ ਆਉਂਦੇ ਉਹਦੇ ਵਿੱਚੋਂ। ਇਹ ਬਾਹਰੀ ਗੱਲ ਆ, ਆਮ ਚੱਲਦੀ ਆ ਘਰਾਂ 'ਚ। ਠੀਕ ਆ ਜੀ। ਇਸੇ ਤਰ੍ਹਾਂ ਹੀ ਜੇ ਆਪਾਂ ਗੁਰੂ ਦੀ ਬਾਣੀ, ਗੁਰੂ ਦਾ ਗਿਆਨ ਥੋੜ੍ਹਾ ਥੋੜ੍ਹਾ ਹੀ ਰੋਜ਼ ਆਪਦੇ ਹਿਰਦੇ ਅੰਦਰ ਕੰਨਾਂ ਰਾਹੀਂ ਜਾਈ ਜਾਣਾ, ਜੀਭ ਨਾਲ ਬੋਲਦੇ ਹਾਂ ਆਪਾਂ, ਕੰਨਾਂ ਨਾਲ ਜਾਈ ਜਾਂਦਾ ਅੰਦਰ, ਹੌਲੀ ਹੌਲੀ ਇਹ ਵੀ ਫਿਰ ਖਜ਼ਾਨਾ ਸਾਡਾ ਇਕੱਠਾ ਕਾਫੀ ਹੋ ਜਾਏਗਾ। ਕਿਉਂ? ਥੋੜ੍ਹਾ ਥੋੜ੍ਹਾ ਗਿਆਨ ਗੁਰੂ ਦਾ ਪੈਂਦਾ ਰਹੇ ਹਿਰਦੇ ਘਰ ਵਿੱਚ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਸ ਮਨੁੱਖ ਨੇ ਸਿਰਜਣਹਾਰ ਕਰਤਾਰ ਨਾਲ ਸਾਂਝ ਪਾ ਲਈ, ਤੇ ਉਹ ਆਤਮਿਕ ਸੁੱਖ ਤੇ ਆਨੰਦ ਮਾਣਦਾ ਹੈ, ਅੰਦਰ ਟਿਕਾਅ ਬਣ ਜਾਂਦਾ ਉਹਦੇ, ਕਿਉਂਕਿ ਉਹ ਅਵਸਥਾ ਅੰਦਰ ਚਲੀ ਗਈ। ਮਨ ਨੂੰ ਖੁਰਾਕ ਮਿਲ ਗਈ ਗੁਰੂ ਦੇ ਗਿਆਨ ਦੀ, ਪ੍ਰਭੂ ਪਰਮਾਤਮਾ ਦੇ ਨਾਮ ਦੀ। ਮਨ ਤਕੜਾ ਹੋ ਗਿਆ, ਸਹਿਣਸ਼ੀਲਤਾ ਫਿਰ ਆ ਜਾਂਦੀ ਹੈ ਉਸ ਮਨੁੱਖ ਦੇ ਅੰਦਰ। ਅੱਗੇ ਮਹਾਰਾਜ ਕੁਛ ਸਮਝਾਉਣਾ ਕਰਦੇ ਨੇ, ਉਹ ਆਤਮਿਕ ਸੁੱਖ ਤੇ ਆਨੰਦ ਮਾਣਦਾ ਹੈ। ਹਰ ਧਨ ਜਾ ਕੇ ਗ੍ਰਹਿ ਵਸੇ, ਕਹੋ ਨਾਨਕ ਤਿਨ ਸੰਗ ਦੁੱਖ ਨਸੇ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਘਰ ਵਿੱਚ ਪ੍ਰਮਾਤਮਾ ਦਾ ਨਾਮ ਧਨ ਆ ਵਸਦਾ ਹੈ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚ ਰਿਹਾਂ ਹਰੇਕ ਕਿਸਮ ਦਾ ਦੁੱਖ ਦੂਰ ਹੋ ਜਾਂਦਾ ਹੈ। ਉਹਨਾਂ ਦਾ ਸਤ ਸੰਗਤ ਵਿੱਚ ਰਿਹਾਂ ਹਰੇਕ ਦੁੱਖ ਦੂਰ ਹੋ ਜਾਂਦਾ। ਠੀਕ ਹੈ ਜੀ, ਹੌਲੀ ਹੌਲੀ ਦਵਾਈ ਲਈ ਜਾਂਦੇ ਹਾਂ। ਜਦੋਂ ਕੋਈ ਬਿਮਾਰੀ ਆ, ਕੋਈ ਮਨ ਸਰੀਰ ਨੂੰ ਬਿਮਾਰੀ ਆ ਆਪਣੇ, ਤੇ ਲੰਮਾ ਸਮਾਂ ਡਾਕਟਰ ਕਹਿੰਦਾ ਵੀ ਲੰਮਾ ਸਮਾਂ ਦਵਾਈ ਖਾਣੀ ਪਊ, ਥੋੜ੍ਹੀ ਥੋੜ੍ਹੀ ਦਵਾਈ ਖਾਂਦਾ ਰਹਿੰਦਾ, ਅਸਰ ਕਰਦੀ ਕਰਦੀ ਇੱਕ ਦਿਨ ਬਿਲਕੁਲ ਠੀਕ ਕਰ ਲੈਂਦੀ ਹੈ, ਉਹ ਬਿਮਾਰੀ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਭਾਈ ਆਪਾਂ ਨਾਮ ਦੀ ਦਵਾਈ ਤੇ ਗੁਰੂ ਦੇ ਗਿਆਨ ਦੀ ਦਵਾਈ ਲੈਂਦੇ ਰਹੀਏ ਰੋਜ਼ ਥੋੜ੍ਹੀ ਥੋੜ੍ਹੀ, ਤੇ ਆਪਣਾ ਦੁੱਖ ਦੂਰ ਹੋ ਜਾਏਗਾ। ਮਨ ਦੇ ਦੁੱਖ ਹੀ ਜ਼ਿਆਦਾ ਹੁੰਦੇ ਆ, ਪਹਿਲਾਂ ਮਨ ਨੂੰ ਦੁੱਖ ਹੁੰਦਾ, ਫਿਰ ਸਰੀਰ 'ਤੇ ਵੀ ਆ ਲੱਗਦਾ ਦੁੱਖ। ਕਹਿੰਦੇ ਨੇ ਨਾ ਆਪਾਂ ਵੀ ਤੂੰ ਭਾਈ ਫਿਕਰ ਜਿਹਾ ਨਾ ਬਾਹਲਾ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਤਾਂ ਹੀ ਤੂੰ ਬਿਮਾਰ ਹੋ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਨੇ ਨਾ ਆਪਾਂ, ਭੈਣਾਂ ਵੀ ਕਹਿੰਦੀਆਂ ਨਾ ਭਾਈ ਤੂੰ ਐਵੇਂ ਫਿਕਰ ਜਿਹਾ ਨਾ ਕਰਿਆ ਕਰ, ਤਾਂ ਹੀ ਤੂੰ ਬਿਮਾਰ ਹੋ ਜਾਂਦੀ ਆ। ਫਿਰ ਉਹ ਚਿੰਤਾਵਾਂ ਦੂਰ ਹੋ ਜਾਂਦੀਆਂ, ਫਿਰ ਮਨ ਵੀ ਚੜ੍ਹਦੀ ਕਲਾ ਵਿੱਚ ਤੇ ਸਰੀਰ ਵੀ ਤੰਦਰੁਸਤ। ਇਹ ਗੁਰੂ ਦੇ ਗਿਆਨ ਦੀ ਦਵਾਈ ਦਿੰਦੇ ਰਹੀਏ ਜੀ ਅਸੀਂ ਆਪਣੇ ਮਨ ਨੂੰ, ਤੇ ਮਨ ਸ਼ੁੱਧ ਹੋ ਜਾਣਾ, ਤੰਦਰੁਸਤ ਹੋ ਜਾਏਗਾ, ਐਂ ਕਹਿੰਦੇ ਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਇਹ ਗੌੜੀ ਰਾਗ ਦਾ ਸ਼ਬਦ, ਅਗਲਾ ਸ਼ਬਦ ਆ ਜੀ, ਪਾਵਨ ਪਵਿੱਤਰ ਅੰਗ 212 ਤੇ ਹੀ ਸੁਭਾਏਮਾਨ ਹੈ। ਮਹਾਰਾਜ ਕਹਿੰਦੇ, ਗਰਬ ਬਡੋ ਮੂਲ ਏਤਨੋ, ਰਹਿਨ ਨਹੀਂ ਗਹੁ ਕੇਤਨੋ। ਮਹਾਰਾਜ ਕਹਿੰਦੇ, ਹੇ ਜੀਵ, ਤੈਨੂੰ ਆਪਣੇ ਆਪ ਦਾ ਹੰਕਾਰ ਤਾਂ ਬਹੁਤ ਹੈ, ਪਰ ਇਸ ਹੰਕਾਰ ਦਾ ਮੂਲ ਤੇਰਾ ਆਪਣਾ ਵਿੱਤ ਥੋੜ੍ਹਾ ਜਿਹਾ ਹੈ। ਹੰਕਾਰ ਤਾਂ ਬਹੁਤ ਹੈ ਮਹਾਰਾਜ ਕਹਿੰਦੇ, ਪਰ ਇਸ ਹੰਕਾਰ ਦਾ ਮੂਲ ਤੇਰਾ ਆਪਣਾ ਵਿੱਤ ਥੋੜ੍ਹਾ ਜਿਹਾ ਹੈ। ਹੰਕਾਰ ਬਾਹਲਾ ਵੱਡਾ ਤੇ ਤੇਰਾ ਵਿੱਤ ਹੈ ਨਹੀਂ ਝੱਲਣ ਜੋਗਾ ਇੰਨਾ। ਹੰਕਾਰ ਤੂੰ ਆਪਦੇ ਵਿੱਤ ਨਾਲੋਂ ਜ਼ਿਆਦਾ ਕਰ ਰਿਹਾ। ਮਹਾਰਾਜ ਕਹਿੰਦੇ ਨੇ, ਸਮਝਾਉਣਾ ਕੀਤਾ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ, ਵੀ ਤੇਰਾ ਵਿੱਤ ਤਾਂ ਛੋਟਾ ਜਿਹਾ, ਹੰਕਾਰ ਤੂੰ ਬਾਹਲਾ ਵੱਡਾ ਚੱਕੀ ਫਿਰਦਾ।
ਜਿਵੇਂ ਆਪਾਂ ਕੋਈ ਬਾਹਰੀ ਗੱਲ ਕਰੀਏ ਵੀ ਭਾਰ ਚੱਕ ਲਿਆ, ਆਪਣਾ ਵਜਨ ਘੱਟ ਆ, ਫਰਜ਼ ਕੀਤਾ ਕਿਸੇ ਦਾ 50 ਕਿੱਲੋ ਵਜਨ ਆ, ਚੱਕੀ ਫਿਰਦਾ ਉਹ 65 ਕਿੱਲੋ ਜਾਂ 70 ਕਿੱਲੋ, ਫਿਰ ਉਹ ਔਖਾ ਹੁੰਦਾ। ਜਿਵੇਂ ਸਰੀਰ ਭਾਰਾ ਹੋ ਗਿਆ, ਠੀਕ ਆ ਜੀ, ਸਰੀਰ ਜ਼ਿਆਦਾ ਭਾਰਾ ਹੋ ਗਿਆ, ਫਿਰ ਗੋਡਿਆਂ ਗਿੱਟਿਆਂ 'ਤੇ ਅਸਰ ਪੈਂਦਾ, ਗੋਡੇ ਗਿੱਟੇ ਘਸਣ ਲੱਗ ਜਾਂਦੇ ਨੇ, ਰਗੜ ਪੈਂਦੀ ਆ ਗੋਡਿਆਂ ਨੂੰ, ਗਿੱਟਿਆਂ ਨੂੰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਹੰਕਾਰ ਤੂੰ ਬਹੁਤ ਵੱਡਾ ਚੱਕੀ ਫਿਰਦਾ, ਹੰਕਾਰ ਦਾ ਭਾਰ ਚੱਕੀ ਫਿਰਦਾ, ਉਹ ਛੱਡ। ਵਿੱਤ ਤੇਰਾ ਛੋਟਾ ਜਿਹਾ ਵਿੱਤ, ਵਿੱਤ ਮਾਇਨੇ ਤੇਰਾ ਬਦਨ ਛੋਟਾ ਜਿਹਾ ਸਰੀਰ, ਆਪ ਦਾ ਤੇਰਾ ਭਾਰ ਘੱਟ ਆ, ਹੰਕਾਰ ਦਾ ਭਾਰ ਤੂੰ ਬਾਹਲਾ ਚੱਕੀ ਫਿਰਦਾ, ਫਿਰ ਔਖਾ ਤਾਂ ਹੋਏਗਾ ਹੀ ਭਾਈ। ਮਹਾਰਾਜ ਕਹਿੰਦੇ ਨੇ, ਹੇ ਜੀਵ, ਤੈਨੂੰ ਆਪਣੇ ਆਪ ਦਾ ਹੰਕਾਰ ਤਾਂ ਬਹੁਤ ਹੈ, ਪਰ ਇਸ ਹੰਕਾਰ ਦਾ ਮੂਲ ਤੇਰਾ ਆਪਣਾ ਵਿੱਤ ਥੋੜ੍ਹਾ ਜਿਹਾ ਹੈ, ਇਹਦੇ ਬਰਾਬਰ ਦਾ ਨਹੀਂ ਹੈ, ਇਹਨੂੰ ਘਟਾ ਲਾ ਹੰਕਾਰ ਨੂੰ। ਕਿਉਂ ਹੰਕਾਰ ਵਿੱਚ ਹੀ ਬੰਦਾ ਔਖਾ ਕਰਦਾ ਇੱਕ ਦੂਜੇ ਨੂੰ। ਹੰਕਾਰੀ ਹੋ ਕੇ ਭੈਣ ਭਰਾਵਾਂ ਦੇ ਵਿੱਚ ਜਦੋਂ ਹੰਕਾਰ ਆ ਵੜਦਾ, ਫਿਰ ਇੱਕ ਦੂਜੇ ਨੂੰ ਖਾਣ ਵਾਲਿਆਂ ਵਾਂਗੂ ਪੈਂਦੇ ਆ। ਹੰਕਾਰ ਨੂੰ ਮਹਾਰਾਜ ਕਹਿੰਦੇ ਕੰਟਰੋਲ ਕਰ ਲਾ ਭਾਈ। ਰਹਿਣ ਨਹੀਂ ਗੋਹ ਕਿਤਨੋ। ਮਹਾਰਾਜ ਕਹਿੰਦੇ ਇਸ ਸੰਸਾਰ ਵਿੱਚ ਤੇਰਾ ਸਦਾ ਲਈ ਟਿਕਾਣਾ ਨਹੀਂ ਹੈ, ਐਵੇਂ ਹੰਕਾਰ ਦੀ ਪੰਡ ਚੱਕੀ ਫਿਰਦਾ ਭਾਈ, ਪਰ ਤੇਰੀ ਮਾਇਆ ਵਾਸਤੇ ਖਿੱਚ ਬਹੁਤ ਜ਼ਿਆਦਾ ਹੈ। ਮਾਇਆ ਵਾਸਤੇ, ਇੱਕ ਤਾਂ ਮਾਇਆ ਹੁੰਦੀ ਦੇਖੋ ਜੀ ਗੁਜਰਾਨ ਆ, ਚਾਹੇ ਕੋਈ ਭੈਣ ਭਾਈ ਕੋਈ ਮਜ਼ਦੂਰੀ ਕਰਦਾ, ਚਾਹੇ ਕੋਈ ਨੌਕਰੀ ਕਰਦਾ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਵੀ ਕਾਰੋਬਾਰ ਕਰਦਾ ਆਪਦਾ, ਡਾਕਟਰ ਆ ਚਾਹੇ ਮਾਸਟਰ ਆ, ਉਹ ਗੁਜਰਾਨ ਵਾਸਤੇ ਸਾਨੂੰ ਪੈਸਾ ਚਾਹੀਦਾ, ਜੋ ਕੋਈ ਦੇਸ਼ ਦੀ ਕਰੰਸੀ ਆ, ਜਿਹਦੇ ਕਾਰਨ ਸਾਡਾ ਸਿਸਟਮ ਚੱਲਦਾ ਘਰ ਦਾ। ਇਹਨੂੰ ਮਾਇਆ ਨਹੀਂ ਕਿਹਾ ਮਹਾਰਾਜ ਨੇ। ਮਾਇਆ ਉਦੋਂ ਹੁੰਦੀ ਆ ਜਦੋਂ ਅਸੀਂ ਆਪਣੇ ਸਵਾਰਥ ਵਾਸਤੇ ਦੂਜੇ ਦਾ ਨੁਕਸਾਨ ਕਰਦੇ ਹਾਂ, ਵੀ ਦੂਜੇ ਦਾ ਵਿਗੜ ਜੇ, ਸਾਡਾ ਸਵਰ ਜੇ, ਇਹ ਮਾਇਆ ਪੈ ਜਾਂਦੀ ਆ ਉਦੋਂ। ਉਦੋਂ ਮਾਇਆ ਬਣਦੀ ਆ। ਉਹ ਮਾਇਆ ਭਾਈ ਪੈਸਾ ਵੀ ਹੋ ਸਕਦਾ, ਘਰ ਮਕਾਨ ਵੀ ਹੋ ਸਕਦਾ। ਠੀਕ ਆ ਜੀ। ਮਹਾਰਾਜ ਕਹਿਣਾ ਕਰਦੇ ਨੇ, ਇਸ ਸੰਸਾਰ ਵਿੱਚ ਤੇਰਾ ਸਦਾ ਲਈ ਟਿਕਾਣਾ ਨਹੀਂ ਹੈ, ਪਰ ਤੇਰੀ ਮਾਇਆ ਵਾਸਤੇ ਖਿੱਚ ਬਹੁਤ ਜ਼ਿਆਦਾ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਬਿਵਰਜਤ ਵੇਦ ਸੰਤਨ ਵਾਹੂ ਸਿਉ ਰੇਤਨੋ। ਮਹਾਰਾਜ ਕਹਿੰਦੇ, ਹੇ ਜੀਵ, ਜਿਸ ਮਾਇਆ ਦੇ ਮੋਹ ਵੱਲੋਂ ਵੇਦ ਆਦਿਕ ਧਾਰਮਿਕ ਪੁਸਤਕਾਂ ਵਰਜਦੇ ਹਨ, ਸੰਤ ਜਨ ਵਰਜਦੇ ਹਨ, ਉਸੇ ਨਾਲ ਤੇਰਾ ਪਿਆਰ ਬਣਿਆ ਹੋਇਆ ਰਹਿੰਦਾ, ਉਸੇ ਨਾਲ ਹੀ ਪਿਆਰ ਬਣਿਆ ਰਹਿੰਦਾ, ਜਿਹਨੂੰ ਗੁਰੂ ਸਾਹਿਬ ਵੀ ਆਪਣੇ ਵਰਜਦੇ ਆ ਵੀ ਭਾਈ ਮੋਹ ਮਾਇਆ ਛੱਡ, ਆਪਣਾ ਜੀਵਨ ਸੌਖਾ ਹੋ ਕੇ ਲੰਘਾ, ਬਸਰ ਕਰ, ਪਰਮਾਤਮਾ ਦੇ ਨਾਮ ਨਾਲ ਜੁੜ। ਧਾਰਮਿਕ ਗ੍ਰੰਥ ਵੀ ਇਹੀ ਕਹਿੰਦੇ ਨੇ, ਧਾਰਮਿਕ ਕਿਤਾਬਾਂ ਵੀ ਇਹੀ ਕਹਿੰਦੀਆਂ ਨੇ, ਸੰਤ ਜਨ ਵੀ, ਸਤਸੰਗੀ ਜਨ ਵੀ ਇਹੀ ਗੱਲ ਕਹਿੰਦੇ ਨੇ। ਪਰ ਸਾਨੂੰ ਮੋਹ ਜਾਲ ਤੋਂ ਛੁਟਕਾਰਾ ਨਹੀਂ ਮਿਲਦਾ। ਮਿਲੂਗਾ ਤਦ ਜਦ ਅਸੀਂ ਗੁਰੂ ਦੇ ਗਿਆਨ ਨਾਲ ਜੁੜ ਗਏ। ਫਿਰ ਐਟੋਮੈਟਿਕ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਸਰੀਰ ਨੂੰ ਕੋਈ ਬਿਮਾਰੀ ਆ ਤੇ ਥੋੜ੍ਹੀ ਥੋੜ੍ਹੀ ਦਵਾਈ ਲੈਂਦੇ ਆ ਲੈਂਦੇ, ਲੰਮਾ ਸਮਾਂ ਦਵਾਈ ਖਾਂਦੇ ਰਹੇ ਤੇ ਉਹ ਬਿਮਾਰੀ ਠੀਕ ਹੋ ਗਈ। ਇਸੇ ਤਰ੍ਹਾਂ ਹੀ ਜਦੋਂ ਗੁਰੂ ਦਾ ਗਿਆਨ ਆਪਾਂ ਭਾਈ ਪੱਲੇ ਬੰਨ੍ਹਦੇ ਗਏ, ਗੁਰਬਾਣੀ ਨੂੰ ਸੁਣਦੇ ਗਏ, ਹੌਲੀ ਹੌਲੀ ਫਿਰ ਸਾਡਾ ਮਨ ਵੀ ਤੰਦਰੁਸਤ ਹੋ ਜੂ। ਫਿਰ ਇਹ ਫਿਕਰਾਂ ਝੋਰਿਆਂ ਤੋਂ, ਮੋਹ ਮਾਇਆ ਦੇ ਜਾਲ ਵਿੱਚੋਂ ਨਿਰਲੇਪ ਹੋ ਜਾਏਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹਾਰ ਜੁਆਰ ਜੂਐ ਜੂਆ ਸਿੱਧੇ, ਇੰਦਰੀ ਵਸ ਲੈ ਜੇਤਨੋ। ਤੂੰ ਜੀਵਨ ਬਾਜੀ ਹਾਰ ਰਿਹਾ ਹੈ ਮਨੁੱਖ, ਜਿਵੇਂ ਜੂਏ ਵਿੱਚ ਜੁਆਰੀ ਹਾਰਦਾ ਹੈ। ਜਿਵੇਂ ਜੂਏ ਦੇ ਵਿੱਚ ਆਪਣਾ ਸਭ ਕੁਝ ਹਾਰ ਜਾਂਦਾ ਜੁਆਰੀ ਆ ਜਿਹੜੇ ਜੂਆ ਖੇਡਦੇ ਨੇ। ਆਪਾਂ ਨੂੰ ਇਹ ਵੀ ਆਪਾਂ ਨੂੰ ਕਹਾਣੀ ਮਿਲ ਜਾਂਦੀ ਆ ਵੀ ਪਾਂਡਵਾਂ ਨੇ ਦਰੋਪਦੀ ਵੀ ਹਾਰਤੀ ਸੀ ਜੂਏ ਵਿੱਚ। ਸਭ ਕੁਛ ਹੀ ਹਾਰ ਗਿਆ ਜੂਆ ਖੇਡਣ ਵਾਲਾ, ਸਭ ਕੁਛ ਹਾਰ ਦਿੰਦਾ ਨਾ। ਘਰ ਵੀ ਹਾਰਤਾ, ਜੋ ਕੁਛ ਸੀਗਾ ਧਨ ਪਦਾਰਥ ਆਪਦੇ ਕੋਲੇ, ਸਭ ਕੁਛ ਹਾਰ ਗਏ ਪਾਂਡਵੇ। ਜਦੋਂ ਦੇਖਿਆ ਵੀ ਹੁਣ ਕੁਛ ਰਹਿੰਦਾ ਕਿ ਕੋਈ ਚੀਜ਼ ਰਹਿੰਦੀ ਆ ਘਰ ਵਿੱਚ? ਉਹ ਕਹਿੰਦੇ ਹਾਂ, ਦਰੋਪਦੀ ਰਹਿੰਦੀ ਆ। ਲੈ ਬੀਬੀਆਂ ਨਾਲ ਤਾਂ ਇੰਨਾ ਧੱਕਾ ਹੁੰਦਾ ਰਿਹਾ ਭਾਈ, ਇਹਨੂੰ ਵੀ ਜੂਏ 'ਚ ਹਾਰਤਾ ਸੀ ਔਰਤ ਨੂੰ ਵੀ। ਇਹ ਇੱਕ ਗੁਰੂ ਨਾਨਕ ਘਰ ਆ ਜਿਹਨੇ ਅਮਾਨਤਾ ਦਿੱਤੀ ਆ ਇਸਤਰੀ ਨੂੰ। ਗੁਰੂ ਨਾਨਕ ਸਾਹਿਬ ਗੁਰੂ ਘਰ ਵਿੱਚ ਸਤਿਕਾਰ ਹੈ ਬਰਾਬਰ ਦਾ ਬੀਬੀ ਨੂੰ। ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮਹਾਰਾਜ ਕਹਿੰਦੇ ਜਿਹੜੀ ਰਾਜਿਆਂ ਨੂੰ ਜਨਮ ਦਿੰਦੀ ਆ, ਉਹਨੂੰ ਮੰਦਾ ਤੁਸੀਂ ਕਿਵੇਂ ਕਹੋਗੇ? ਉਹਨਾਂ ਨੂੰ ਤੁਸੀਂ ਜੂਇਆਂ ਵਿੱਚ, ਜੂਲਿਆਂ ਵਿੱਚ ਹਾਰਦੇ ਆ, ਦਾਅ 'ਤੇ ਲਾਉਂਦੇ ਆ, ਦਾਅ 'ਤੇ ਹੀ ਲਾਉਣਾ ਹੁੰਦਾ। ਠੀਕ ਹੈ ਜੀ। ਇਹ ਗੁਰੂ ਘਰ ਨਾਲ ਜੁੜੇ ਰਹੀਏ ਭਾਈ, ਸਾਨੂੰ ਗਿਆਨ ਆ ਜਾਏਗਾ, ਪ੍ਰਭੂ ਪਰਮਾਤਮਾ ਦਾ ਨਾਮ ਮਿਲ ਜਾਏਗਾ, ਫਿਰ ਸਾਡਾ ਮਨ ਤੇ ਤਨ ਤਕੜਾ ਰਹੇਗਾ। ਜਿਹੜਾ ਮਨੁੱਖਾ ਜੀਵਨ, ਇਹਦਾ ਮਨੋਰਥ ਪੂਰਾ ਹੋ ਜਾਏਗਾ। ਕਿਉਂਕਿ ਖਾਣਾ ਪੀਣਾ, ਸੁੱਖ ਸਹੂਲਤਾਂ ਉਹ ਤਾਂ ਪਸ਼ੂ ਪੰਛੀਆਂ ਕੋਲੇ ਵੀ ਹੈਗੀਆਂ, ਹੈਗੀਆਂ ਨਾ ਪਸ਼ੂ ਪੰਛੀਆਂ ਕੋਲੇ। ਹੁਣ ਪੰਛੀ ਵੀ ਜਿਹਨਾਂ ਦੇ ਰੱਖੇ, ਉਹ ਵੀ ਏਸੀ ਲੱਗੇ ਹੋਏ ਆ ਉਹਨਾਂ ਵਾਸਤੇ ਵੀ, ਪਸ਼ੂਆਂ ਵਾਸਤੇ ਵੀ ਏਸੀਆਂ 'ਚ ਪਸ਼ੂ ਆ ਕਈਆਂ ਦੇ, ਨਹੀਂ ਤਾਂ ਪੱਖੇ ਕੂਲਰ ਤਾਂ ਲੱਗੇ ਹੀ ਆ। ਇਹ ਸੁੱਖ ਸਹੂਲਤਾਂ ਤੇਰੇ ਕੋਲੇ ਵੀ ਹੈਗੀਆਂ, ਉਹਨਾਂ ਕੋਲੇ ਵੀ ਹੈਗੀਆਂ, ਤੇ ਫਰਕ ਸਿਰਫ ਇਤਨਾ ਹੀ ਆ ਵੀ ਭਾਈ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਇਹ ਲਾਹਾ ਲੈਣਾ ਮਨੁੱਖੇ ਜਨਮ ਦਾ। ਉਹਨਾਂ ਕੋਲੇ ਇਹ ਚੀਜ਼ ਨਹੀਂ ਹੈ, ਪਸ਼ੂ ਪੰਛੀਆਂ ਕੋਲੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪ ਸਕਦੇ। ਹਾਂ, ਸ਼ੁਕਰਾਨੇ ਵਿੱਚ ਉਹ ਰਹਿੰਦੇ ਆ ਸਦਾ, ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹਿੰਦੇ, ਪਰ ਤੈਨੂੰ ਇੱਕ ਮਨੁੱਖਾ ਜਨਮ ਦਿੱਤਾ, ਆਇਓ ਪੜ੍ਹਨ ਸੁਣਨ ਕੋ ਬਾਣੀ। ਮਹਾਰਾਜ ਕਹਿੰਦੇ ਹਾਰ ਜੁਆਰ ਜੂਆ ਬਿਧੇ ਇੰਦਰੀ ਵਸ ਲਏ ਜੇ ਤੁਨੁ। ਤੂੰ ਜੀਵਨ ਬਾਜੀ ਹਾਰ ਰਿਹਾ ਹੈ ਭਾਈ, ਜਿਵੇਂ ਜੂਏ ਵਿੱਚ ਜੁਆਰੀਆ ਹਾਰਦਾ ਹੈ। ਇੰਦਰੀ ਕਾਮ ਵਾਸਨਾ ਨੇ ਆਪਣੇ ਵੱਸ ਵਿੱਚ ਲੈ ਕੇ ਤੈਨੂੰ ਜਿੱਤ ਰੱਖਿਆ ਹੋਇਆ ਹੈ। ਅੱਖਾਂ ਮਾੜਾ ਦੇਖਦੀਆਂ ਰਹਿੰਦੀਆਂ ਸਾਰਾ ਦਿਨ, ਉਧਰ ਨੂੰ ਖਿੱਚੀ ਰੱਖਿਆ ਤੈਨੂੰ। ਕੰਨ ਮਾੜਾ ਸੁਣਦੇ ਰਹਿੰਦੇ ਨੇ ਗੀਤ, ਗੰਦੇ ਗੀਤ। ਜੀਭ ਮਾੜਾ ਬੋਲਦੀ ਰਹਿੰਦੀ ਹੈ। ਇਹ ਤੈਨੂੰ ਗਿਆਨ ਇੰਦਰੀਆਂ ਨੇ ਤਾਂ ਗਿਆਨ ਦੇਣਾ ਸੀ, ਪਰ ਇਹਨਾਂ ਨੇ ਤੈਨੂੰ ਵਿਕਾਰਾਂ ਵਿੱਚ ਫਸਾਇਆ ਹੋਇਆ। ਮਹਾਰਾਜ ਕਹਿੰਦੇ ਇਸ ਤਰ੍ਹਾਂ ਤੂੰ ਭਾਈ ਆਪਣੇ ਮਨੁੱਖਾ ਜੀਵਨ ਦੀ ਬਾਜੀ ਹਾਰ ਰਿਹਾ ਹੈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਹਰਨ ਭਰਨ ਸਪੂਰਨ ਚਰਨ ਕਮਲ ਰੰਗ ਰੇ ਤੁਨੁ। ਹੇ ਜੀਵ, ਸਭ ਜੀਵਾਂ ਦੇ ਨਾਸ ਕਰਨ ਵਾਲੇ ਤੇ ਪਾਲਣ ਵਾਲੇ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਪ੍ਰੇਮ ਵਿੱਚ ਟਿਕਣ ਤੋਂ ਤੂੰ ਸੱਖਣਾ ਹੈ। ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਨਹੀਂ ਟਿਕਦਾ, ਬਾਕੀ ਸਾਰੇ ਕੰਮ ਤੂੰ ਕਰੀ ਜਾਂਦਾ ਸੰਸਾਰੀ। ਇਹੀ ਇੱਕ ਘਾਟ ਆ ਤੇਰੇ ਕੋਲੇ ਤੇ ਆਪਣਾ ਹੀਰੇ ਵਰਗਾ ਜਨਮ ਗੁਆ ਰਿਹਾ। ਕਿਉਂਕਿ ਮਨੁੱਖ ਇੱਕ ਰਾਤ ਕੱਟ ਰਿਹਾ ਜੀ ਜ਼ਿੰਦਗੀ ਦੀ। ਜ਼ਿੰਦਗੀ ਦੀ ਰਾਤ ਤੇਰੀ 20 ਸਾਲ, 25 ਸਾਲ, 50 ਸਾਲ, 70 ਸਾਲ ਵੀ ਹੋ ਸਕਦੀ, ਕਿਸੇ ਦੀ 100 ਸਾਲ। ਇਹ ਇੱਕ ਜ਼ਿੰਦਗੀ ਦੀ ਰਾਤ ਮਨੁੱਖ ਕੱਟ ਰਿਹਾ, ਰਾਤ ਭਾਈ ਮੁੱਕਦੀ ਜਾਂਦੀ ਹੈ। ਜਿਵੇਂ ਗੁਰਬਾਣੀ ਵਿੱਚ ਪੰਕਤੀ ਹੈ, ਅੱਗਾ ਨੇੜੇ ਆਇਆ ਪਿੱਛਾ ਰਿਹਾ ਦੂਰ। ਠੀਕ ਆ ਜੀ, ਪਿੱਛਾ ਦੂਰ ਰਹਿ ਗਿਆ ਤੇਰਾ, ਅੱਗਾ ਨੇੜੇ ਆ ਰਿਹਾ। ਜਿੰਨੇ ਕੁ ਸਵਾਸ ਬਚਦੇ ਆ ਲੇਖੇ ਲਾ ਲਾ ਗੁਰੂ ਦੇ, ਪਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ। ਮਹਾਰਾਜ ਕਹਿੰਦੇ ਹਰਨ ਭਰਨ ਸਪੂਰਨ ਚਰਨ ਕਮਲ ਰੰਗ ਰੇ ਤੁਨੁ। ਹੇ ਜੀਵ, ਸਭ ਜੀਵਾਂ ਦੇ ਨਾਸ ਕਰਨ ਵਾਲੇ ਤੇ ਪਾਲਣ ਵਾਲੇ ਪ੍ਰਮਾਤਮਾ ਦੇ ਸੋਹਣੇ ਚਰਨਾਂ ਦੇ ਪ੍ਰੇਮ ਵਿੱਚ ਟਿਕਣ ਤੋਂ ਤੂੰ ਸੱਖਣਾ ਹੈ। ਨਾਨਕ ਉਧਰੇ ਸਾਧ ਸੰਗ ਕਿਰਪਾ ਨਿਧ ਮੈਂ ਦੇਤਨੁ। ਮਹਾਰਾਜ ਕਹਿੰਦੇ ਹੇ ਨਾਨਕ ਆਖ, ਜਿਹੜੇ ਮਨੁੱਖ ਸਾਧ ਸੰਗਤ ਵਿੱਚ ਜੁੜਦੇ ਹਨ ਉਹ ਮਾਇਆ ਦੇ ਮੋਹ ਤੋਂ ਬਚ ਜਾਂਦੇ ਹਨ। ਕਿਰਪਾ ਦੇ ਖਜ਼ਾਨੇ ਪਰਮਾਤਮਾ ਨੇ ਆਪਣੀ ਕਿਰਪਾ ਕਰਕੇ ਮੈਨੂੰ ਨਾਨਕ ਨੂੰ ਆਪਣੇ ਚਰਨਾਂ ਦੇ ਪਿਆਰ ਦੀ ਦਾਤ ਦਿੱਤੀ ਹੈ। ਚਰਨਾਂ ਦੇ ਪਿਆਰ ਦੀ ਦਾਤ ਭਾਈ ਮਿਲੇਗੀ ਜਦੋਂ ਆਪਾਂ ਗੁਰੂ ਦੀ ਗੱਲ ਸੁਣਨੀ ਤੇ ਮੰਨਣੀ ਸ਼ੁਰੂ ਕਰਤੀ। ਮੰਨ ਕੇ ਫਿਰ ਉਹਨੂੰ ਕਮਾਉਣੀ, ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਉਹਦੀ ਕਮਾਈ ਕਰਨੀ ਆ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਗਉੜੀ ਮਹੱਲਾ ਪੰਜਵਾਂ।
ਮੋਹ ਦਾਸਰੋ ਠਾਕੁਰ ਕੋ ਧਾਨ ਪ੍ਰਭ ਕਾ ਖਾਨਾ। ਪਾਲਣਹਾਰ ਪ੍ਰਭੂ ਦਾ ਮੈਂ ਇੱਕ ਨਿਮਾਣਾ ਜਿਹਾ ਸੇਵਕ ਹਾਂ। ਮੈਂ ਉਸੇ ਪ੍ਰਭੂ ਦਾ ਬਖਸ਼ਿਆ ਹੋਇਆ ਅੰਨ ਹੀ ਖਾਂਦਾ ਹਾਂ। ਸੱਚ ਆ ਨਾ ਇਹ? ਪ੍ਰਭੂ ਪਰਮਾਤਮਾ ਹੀ ਸਭ ਕੁਝ ਦੇ ਰਿਹਾ। ਦੋ ਬੂੰਦਾਂ ਤੋਂ ਸੋਹਣੇ ਸਰੀਰ ਘੜ ਕੇ ਦੇ ਤੇ ਪਾਲਣ ਪੋਸ਼ਣ ਕਰ ਰਿਹਾ, ਖਾਦ ਖੁਰਾਕ ਪੈਦਾ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ। ਜੇ ਹੁਣ ਆਪਣੇ ਆਪ ਤੇ ਕੋਈ ਮਾਣ ਕਰਕੇ ਕਹੇ ਵੀ ਮੈਂ ਵਾਹੀ, ਮੈਂ ਬੀਜੀ, ਮੈਂ ਪਾਣੀ ਲਾਇਆ, ਮੈਂ ਰੇਹ ਖਾਦ ਪਾਈ, ਇਹ ਇੱਕ ਜਰੀਆ ਜੀ, ਇਹ ਤੈਨੂੰ ਅਕਲ ਦਿੱਤੀ ਆ ਪ੍ਰਮਾਤਮਾ ਨੇ ਵੀ ਤੂੰ ਐਂ ਕਰ ਲਾ, ਪਰ ਉਹਨੂੰ ਤੂੰ ਉਗਾ ਨਹੀਂ ਸਕਦਾ। ਧਰਤੀ ਵਿੱਚ ਬੀਜ ਤਾਂ ਤੂੰ ਪਾਤਾ, ਉਹ ਵੀ ਚੱਲ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ ਤਾਂ ਹੀ ਪਾਇਆ ਨਾ। ਬੀਜ ਤੂੰ ਪਾਤਾ, ਵਾਹੀ ਬੀਜ ਲਈ, ਬੀਜ ਵੀ ਪਾਤਾ ਤੂੰ, ਪਾਣੀ ਵੀ ਦੇ ਲਿਆ, ਖਾਦ ਖੁਰਾਕ ਵੀ ਦੇਤੀ, ਪਰ ਉਹਦੀਆਂ ਕੂੰਬਲਾਂ ਨਹੀਂ ਤੂੰ ਕੱਢ ਸਕਦਾ, ਉਹਨੂੰ ਬੱਲੀਆਂ ਨਹੀਂ ਲਾ ਸਕਦਾ ਤੂੰ ਭਾਈ ਮਨੁੱਖ। ਇਹ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੀ ਲੱਗਦੀਆਂ ਨੇ। ਜੋ ਮਾਰਕੀਟ ਦੇ ਵਿੱਚ ਫਰੂਟ ਆਉਂਦੇ ਨੇ, ਸਬਜ਼ੀਆਂ ਆਉਂਦੀਆਂ ਨੇ, ਉਹਨਾਂ ਤੇ ਤੂੰ ਮਿਹਨਤ ਕੀਤੀ ਆ, ਉਹ ਫਲ ਤੂੰ ਨਹੀਂ ਲਾ ਸਕਦਾ, ਉਹ ਅਕਾਲ ਪੁਰਖ ਵਾਹਿਗੁਰੂ ਲਾਉਂਦਾ। ਇਸ ਤਰ੍ਹਾਂ ਕੁਦਰਤ ਦੇ ਵਿੱਚ ਦੇਖਣਾ ਉਹਨੂੰ, ਪ੍ਰਮਾਤਮਾ ਨੂੰ। ਜਦੋਂ ਇਹ ਅਵਸਥਾ ਤੇਰੀ ਬਣਨੀ ਸ਼ੁਰੂ ਹੋ ਗਈ ਤੇ ਤੇਰਾ ਲੋਕ ਤੇ ਪਰਲੋਕ ਦੋਨੇ ਸਵਰ ਜਾਣਾ ਫਿਰ। ਮਹਾਰਾਜ ਕਹਿੰਦੇ, ਮੈਂ ਉਸੇ ਪ੍ਰਭੂ ਦਾ ਬਖਸ਼ਿਆ ਹੋਇਆ ਅੰਨ ਹੀ ਖਾਂਦਾ ਹਾਂ। ਐਸੋ ਹੈ ਰੇ ਖਸਮ ਹਮਾਰਾ। ਮਹਾਰਾਜ ਕਹਿੰਦੇ, ਹੇ ਭਾਈ, ਮੇਰਾ ਖਸਮ ਪ੍ਰਭੂ ਇਹੋ ਜਿਹਾ ਹੈ। ਜਿੱਥੇ ਅੰਬ ਲੱਗਿਆ ਹੋਇਆ, ਅੰਬ ਦੇ ਕੋਲੋਂ ਤੁਸੀਂ ਟਾਹਣੀ ਨੂੰ ਜਾਂ ਪੱਤੇ ਨੂੰ ਮੂੰਹ 'ਚ ਪਾ ਕੇ ਦੇਖ ਲਓ, ਉਹ ਕੌੜਾ ਹੋਊ, ਖਾਧਾ ਨਹੀਂ ਜਾਂਦਾ। ਜਦੋਂ ਅੰਬ ਨੂੰ ਤੂੰ ਮੂੰਹ ਲਾਏਗਾ ਤੇ ਉਹ ਮਿੱਠਾ ਹੋਏਗਾ, ਰਸ ਭਰਿਆ। ਇਹੋ ਜਿਹਾ ਮੇਰਾ ਖਸਮ ਪ੍ਰਭੂ, ਮਹਾਰਾਜ ਕਹਿੰਦੇ, ਕੌੜੀਆਂ ਟਾਹਣੀਆਂ ਨੂੰ ਮਿੱਠੇ ਅੰਬ ਲਾ ਦਿੰਦਾ। ਇਸ ਤਰ੍ਹਾਂ ਕੁਦਰਤ ਦੇ